ਉਹ ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ ਮੇਰੇ ਸਾਰੇ ਭਰਾਵਾਂ ਦਾ? ਸਭ ਵਧੀਆ ਜੀ, ਠੀਕ ਠਾਕ ਹੋ? ਆਪਣੇ ਕਈ ਭਰਾਵਾਂ ਦੇ ਕਮੈਂਟ ਆਏ ਨੇ ਜੀ, ਆਪਾਂ ਨੂੰ ਫੋਨ ਵੀ ਆਏ ਨੇ। ਅੱਜ ਕੱਲ੍ਹ ਨਾ ਸੋਕੇ ਵਾਲੀ ਬਿਮਾਰੀ ਬਹੁਤ ਚੱਲ ਰਹੀ ਹੈ ਜੀ ਕਬੂਤਰਾਂ ਨੂੰ, ਤੇ ਬੱਚੇ ਯਾਰ ਵੱਡੇ ਕਬੂਤਰ ਸੁੱਕੀ ਜਾਂਦੇ ਨੇ। ਭਰਾ ਆਪਣੇ ਕਹਿੰਦੇ ਵੀ ਉਹਦੇ ਬਾਰੇ ਤੁਸੀਂ ਦੱਸੋ ਕੁਛ। ਭਰਾਵੋ, ਇੱਕ ਤਾਂ ਦੇਖੋ ਕਬੂਤਰਾਂ ਸੁੱਕਣ ਦਾ ਕਾਰਨ ਕੀ ਹੁੰਦਾ, ਆਪਾਂ ਡੀਵਾਰਮਿੰਗ ਥੋੜ੍ਹੀ ਲੇਟ ਕਰ ਦਿੰਦੇ ਹਾਂ। ਬੱਚੇ ਜੋੜੇ ਜੂੜਿਆਂ 'ਚ ਲਾਏ ਹੁੰਦੇ ਨੇ ਕਬੂਤਰ, ਬਾਈ ਕੱਲਾ ਕੱਲਾ ਕਰਕੇ ਉਹਨਾਂ ਦੀ ਡੀਵਾਰਮਿੰਗ ਕਰੋ। ਵੱਡੇ ਕਬੂਤਰ ਨੂੰ ਇੱਕ ਦਿਨ ਚੱਕ ਕੇ ਬਾਹਰ ਡੀਵਾਰਮਿੰਗ ਕਰਕੇ ਖੁੱਡੇ 'ਚ ਛੱਡੋ ਬੱਚਿਆਂ ਦੇ ਬਾਅਦ 'ਚ, ਤੇ ਇੱਕ ਵਾਰੀ ਕਬੂਤਰੀ ਨੂੰ ਕਰੋ ਜੀ। ਇੱਦਾਂ ਹੀ ਪ੍ਰੋਪਰ ਡੀਵਾਰਮਿੰਗ ਜ਼ਰੂਰ ਕਰੋ, ਚਾਹੇ ਆਂਡਿਆਂ ਦੇ ਆ ਕਬੂਤਰ, ਚਾਹੇ ਬੱਚਿਆਂ ਦੇ ਆ। ਜਿਹੜੇ ਆਂਡੇ ਦੇਣ ਵਾਲੇ ਆ ਉਹਨਾਂ ਦੀ ਡੀਵਾਰਮਿੰਗ ਨਾ ਕਰੋ। ਜਿਨ੍ਹਾਂ ਨੇ ਆਂਡੇ ਦਿੱਤੇ ਹੋਏ ਆ ਜਾਂ ਬੱਚੇ ਕੱਢੇ ਹੋਏ ਆ, ਉਹਨਾਂ ਨੂੰ ਵੀਰੇ ਪਰਾਂ ਕਰਕੇ ਬੱਚਿਆਂ ਤੋਂ, ਠੀਕ ਹੈ ਜੀ, ਇਕੱਲੇ ਇਕੱਲੇ ਨੂੰ, ਜਿੱਦਾਂ ਕਿ ਆਪਾਂ ਪਹਿਲਾਂ ਕਬੂਤਰ ਨੂੰ ਕਰ ਲਿਆ, ਸਵੇਰੇ ਚੱਕ ਲਿਆ ਤੇ ਕਬੂਤਰ ਨੂੰ ਡੀਵਾਰਮਿੰਗ ਕਰਤੀ, ਦਵਾਈ ਦੇਤੀ ਸਵੇਰੇ, ਤੇ 3 ਘੰਟੇ ਉਹਨੂੰ ਫਿਰਨ ਦਿਓ ਇੱਦਾਂ ਹੀ ਬਾਹਰ ਡੋਲੀ 'ਚ ਸਾਈਡ 'ਤੇ ਕੱਢ ਲਓ, ਠੀਕ ਹੈ ਜੀ। ਉਹ ਤੋਂ ਬਾਅਦ 3 ਘੰਟੇ ਤੋਂ ਉਹਨੂੰ ਫੇਰ 15 ml ਪਾਣੀ ਦਿਓ, ਘੰਟੇ ਡੇਢ ਘੰਟੇ 'ਚ ਖਿੱਚ ਜੂਗਾ ਜੀ। ਡੇਢ ਘੰਟੇ ਬਾਅਦ ਉਹਨੂੰ ਖੁੱਡੇ 'ਚ ਛੱਡ ਦਿਓ ਤੇ ਉਸ ਤੋਂ ਬਾਅਦ ਉਹਨੂੰ ਦਾਣਾ ਪਾਣੀ ਪਾ ਦਿਓ ਵੀ ਉਹ ਚੋਗਾ ਦੇ ਸਕੇ ਬਾਅਦ 'ਚ ਬੱਚੇ ਨੂੰ ਪੋਟਾ ਖਾਲੀ ਹੋਣ ਤੋਂ ਬਾਅਦ। ਤੇ ਇਸ ਤਰ੍ਹਾਂ ਹੀ ਕਬੂਤਰੀ ਨੂੰ ਬਾਅਦ 'ਚ ਕਰ ਲਓ ਅਗਲੇ ਦਿਨ, ਇੱਕ ਇੱਕ ਦਿਨ ਦਾ ਗੈਪ ਪਾ ਕੇ। ਤੇ ਜਦੋਂ ਦੋਨਾਂ ਦੀ ਡੀਵਾਰਮਿੰਗ ਹੋ ਗਈ ਵੀਰੋ, ਤਾਂ ਜੋ ਜੂਨਾਂ ਨੇ ਉਹਨਾਂ ਦੇ ਅੰਦਰ ਮਲਾਪਾ ਉਹ ਕੱਢ ਦੇਣਗੇ। ਜ਼ਿਆਦਾਤਰ ਉਹ ਵੀ ਕਾਰਨ ਬਣਦੇ ਨੇ ਕਬੂਤਰਾਂ ਦੇ ਸੁੱਕਣ ਦਾ। ਤੇ ਇੱਕ ਆਪਾਂ ਦਵਾਈ ਦੱਸਦੇ ਹਾਂ ਜੀ ਤੁਹਾਨੂੰ, ਗੋਲੀਆਂ ਏ, ਇਹਨਾਂ ਨੂੰ ਰਗੜ ਲਿਓ ਤੁਸੀਂ ਇੱਕ ਜਗ੍ਹਾ ਤੇ। ਟੈਰਾਮਾਈਸਿਨ ਲੈ ਲਿਓ ਜੀ 5 ਗੋਲੀਆਂ, ਲਿਵ 52 ਦੀਆਂ 10 ਗੋਲੀਆਂ ਲੈ ਲਿਓ, ਸੁਪਰਾਡਿਨ ਦੀਆਂ 10 ਗੋਲੀਆਂ ਲੈ ਲਿਓ ਜੀ, ਬੈਟਨੀਸੋਲ ਦੀਆਂ 10 ਗੋਲੀਆਂ ਲੈ ਲਿਓ, ਐਲਥਰੋਮਾਈਸਿਨ ਦੀਆਂ 10 ਗੋਲੀਆਂ ਲੈ ਲਿਓ। ਤੇ ਇੱਕ ਪੈਂਟੀਡੈਸ ਹੁੰਦੀ ਹੈ ਜੀ, ਪੈਂਟਡ ਵੀ ਕਹਿ ਦਿੰਦੇ ਨੇ ਉਹਨੂੰ, 10 ਗੋਲੀਆਂ ਆਉਂਦੀਆਂ, ਲੈ ਲਿਓ। ਸਭ ਤੋਂ ਵਧੀਆ ਜੀ ਸੋਕੇ ਦੀ ਬੈਸਟ ਦਵਾਈ ਆ। ਜੇ ਤੁਹਾਨੂੰ ਆਹ ਨਹੀਂ ਵੀ ਮਿਲਦੀਆਂ ਤਾਂ ਕੱਲੀ ਪੈਂਟਡ ਵੀ ਆਪਾਂ ਲਗਾਤਾਰ ਦੇ ਸਕਦੇ ਹਾਂ, ਅੱਧੀ ਅੱਧੀ ਗੋਲੀ, ਉਹਦਾ ਵੀ ਫੁੱਲ ਰਿਜ਼ਲਟ ਆਉਂਦਾ। ਤੇ ਬਾਕੀ ਆਪਾਂ ਲਿਖ ਕੇ ਪਾ ਦਾਂਗੇ ਇਹਦੇ ਤੇ ਵੀਡੀਓ ਦੇ ਉੱਪਰ, ਠੀਕ ਹੈ ਜੀ, ਸਟਾਰਟਿੰਗ ਤੋਂ ਹੀ। ਤੇ ਉਹ ਤੁਸੀਂ ਦੇਖ ਸਕਦੇ ਹੋ ਮੇਰੇ ਭਰਾ, ਹਰਿਆਣਾ, ਪੰਜਾਬ, ਯੂਪੀ, ਰਾਜਸਥਾਨ, ਬੰਗਲਾਦੇਸ਼, ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਭਰਾ ਆਪਣੇ। ਵਿੱਚ ਥੋੜ੍ਹੇ ਪਾਕਿਸਤਾਨ ਤੋਂ ਵੀ ਆਪਣੀਆਂ ਵੀਡੀਓ ਦੇਖਦੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਭਰਾਵਾਂ ਦਾ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਤੇ ਦੇਖਦੇ ਨੇ ਉੱਥੇ। ਹੁਣ ਇਹ ਗੋਲੀਆਂ ਦਾ ਪਤਾ ਨਹੀਂ ਆਪਾਂ ਨੂੰ ਜੀ ਕੀ ਕਹਿੰਦੇ ਨੇ। ਤੇ ਇਹ ਗੋਲੀਆਂ ਤੁਸੀਂ ਸਾਰੀਆਂ ਲੈ ਕੇ ਇੱਕ ਜਗ੍ਹਾ ਰਗੜ ਕੇ ਇਕੱਠੀਆਂ ਕਰ ਲੈਣੀਆਂ ਨੇ ਮੇਰੇ ਭਰਾ।
ਤੇ ਜਿਨ੍ਹਾਂ ਦੇ ਕਬੂਤਰਾਂ ਨੂੰ ਥੋੜ੍ਹੀ ਗਰਮੈਸ਼ ਨਾਲ ਲੱਗਦਾ, ਉਹ ਇਹਦੇ ਵਿੱਚ ਆਪਾਂ ਬੀ ਕੰਪਲੈਕਸ ਵੀ ਪਾ ਸਕਦੇ ਹਾਂ। ਬੀ ਕੰਪਲੈਕਸ ਬਹੁਤ ਜ਼ਿਆਦਾ ਵਧੀਆ ਚੀਜ਼ ਆ। ਬੀ ਕੰਪਲੈਕਸ ਦੇ 5 ਕੈਪਸੂਲ ਪਾ ਲਿਓ ਜੀ ਖੋਲ੍ਹ ਕੇ ਪਾਊਡਰ, ਤੇ ਸਾਰੀ ਇੱਕ ਜਗ੍ਹਾ ਰਗੜ ਕੇ ਇਕੱਠੀ ਕਰ ਲਓ, ਡੱਬੀ ਦੇ ਵਿੱਚ ਬੰਦ ਕਰ ਲਓ ਤਾਂ ਜੋ ਹਵਾ ਨਾ ਲੱਗੇ। ਤੇ 5-6 ਮਹੀਨੇ ਵਧੀਆ ਰਹਿ ਜਾਂਦੀ ਹੈ ਜੀ, ਵਧੀਆ ਰਿਜ਼ਲਟ ਆਉਂਦਾ 5-6 ਮਹੀਨੇ ਤੱਕ। ਇਹ ਦੇਣੀ ਕਿਵੇਂ ਆ ਹੁਣ ਮੇਰੇ ਭਰਾ? ਜਦੋਂ ਆਪਾਂ ਸਵੇਰੇ ਕਬੂਤਰ ਖੁੱਡੇ 'ਚ ਵੜਨਾ, ਆਪਾਂ ਸਵੇਰੇ ਕਬੂਤਰਾਂ ਦੇ ਖੁੱਡੇ 'ਚ ਵੜਨਾ, ਇੱਕ ਚੂੰਡੀ 20 ml ਪਾਣੀ ਨਾਲ ਲੈ ਲਓ ਜੀ। ਪਾਣੀ ਨੋਰਮਲ ਲੈਣਾ, ਨਾ ਠੰਡਾ ਹੋਵੇ ਨਾ ਕੋਸਾ ਹੋਵੇ, ਠੀਕ ਹੈ ਜੀ। ਨੋਰਮਲ ਪਾਣੀ ਦੇ ਵਿੱਚ ਇੱਕ ਚੂੰਡੀ, ਇੱਕ ਕਬੂਤਰ ਦੀ ਡੋਜ਼ ਹੈ ਜੀ ਇਹ। ਜਿਨ੍ਹਾਂ ਦੇ ਜ਼ਿਆਦਾ ਸੁੱਕੇ ਹੋਏ ਨੇ ਉਹ ਦੋਏ ਟਾਈਮ ਲਗਾਤਾਰ 4 ਤੋਂ 5 ਦਿਨ ਦੋ, ਦੋਏ ਟਾਈਮ ਸਵੇਰੇ ਸ਼ਾਮ। ਜਿਨ੍ਹਾਂ ਦੇ ਥੋੜ੍ਹੀ ਥੋੜ੍ਹੀ ਲੱਗਦੀ ਹੈ ਪ੍ਰੋਬਲਮ, ਥੋੜ੍ਹੀ ਬਹੁਤੀ ਆ, ਉਹ ਇੱਕ ਟਾਈਮ ਜਿਹੜਾ ਮਰਜ਼ੀ ਟਾਈਮ ਬੰਨ੍ਹ ਲਓ, ਚਾਹੇ ਰਾਤ ਨੂੰ ਦੇ ਦਿਓ ਦਾਣਿਆਂ ਦੇ ਉੱਪਰ ਦੀ, ਚਾਹੇ ਸੁਬਾਹ ਦੇ ਦਿਓ। ਜੇ ਆਪਾਂ ਸੁਬਾਹ ਦਿੰਦੇ ਹਾਂ ਇਹਦਾ ਜ਼ਿਆਦਾ ਰਿਜ਼ਲਟ ਆ, ਕਿਉਂਕਿ ਸੁਬਾਹ ਖਾਲੀ ਪੇਟ ਹੁੰਦੀ ਆ, ਬੱਚਿਆਂ ਦੇ ਰਾਤ ਵਾਲੇ ਦਾਣੇ ਦੂਣੇ ਖਿੱਚੇ ਹੁੰਦੇ ਆ, ਮਾੜੇ ਮੋਟੇ ਹੁੰਦੇ ਆ, ਤਾਂ ਬਾਹਲਾ ਰਿਜ਼ਲਟ ਆਉਂਦਾ। ਤੇ ਦੋਏ ਟਾਈਮ ਆ ਜਾਣੀ ਦਾਣਿਆਂ ਦੇ ਉੱਪਰ ਦੀ ਵੀ ਦੇ ਸਕਦੇ ਆ, ਉਹਦਾ ਵੀ ਕੋਈ ਚੱਕਰ ਨਹੀਂ ਹੈਗਾ। ਪਰ ਦੋਏ ਟਾਈਮ ਵਾਲੇ ਦੋਏ ਟਾਈਮ ਦਿਓ, ਇੱਕ ਟਾਈਮ ਜਿਹਨੇ ਰਿਜ਼ਲਟ ਲੈਣਾ ਉਹ ਸਵੇਰੇ ਇਕੱਲੀ ਦੇ ਦਿਓ। ਜਿਹਨਾਂ ਦੇ ਥੋੜ੍ਹੇ ਬਹੁਤੇ ਸੁੱਕਦੇ, ਜਿਹੜੇ ਜ਼ਿਆਦਾ ਸੁੱਕੇ ਆ ਉਹਨਾਂ ਨੂੰ ਵੀਰੇ ਦੋਏ ਟਾਈਮ। ਤੇ ਇੱਕ ਆਪਾਂ ਇੰਜੈਕਸ਼ਨ ਪਾਏ ਹੋਏ ਆ ਵੀਰੇ, ਮੀਕਾਸਿਨ ਤੇ ਬੈਰੀਵਨ ਦਾ, ਉਹ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸੇ ਹੋਏ ਨੇ ਮੇਰੇ ਭਰਾ ਵੀ ਕਿਵੇਂ ਲਗਾਉਣਾ, ਠੀਕ ਹੈ ਜੀ। ਉਹ 0.5 ਤਾਂ ਲੱਗਦਾ ਬੈਰੀਵਨ ਦਾ ਸ਼ੂਗਰ ਵਾਲੀ ਸਿਰਿੰਜ ਨਾਲ ਜੀ ਹੱਡੀ ਦੇ ਥੱਲੇ। ਤੇ ਜਿਹੜਾ ਮੀਕਾਸਿਨ ਜੇ ਉਹ 100 mg 'ਚ ਮਿਲਦਾ ਤੁਹਾਨੂੰ ਤਾਂ ਉਹ ਵੀ 0.5 mg ਲਾ ਸਕਦੇ ਹੋ ਤੁਸੀਂ ਸ਼ੂਗਰ ਵਾਲੀ ਸਿਰਿੰਜ ਨਾਲ। ਜੇ ਤੁਹਾਨੂੰ ਉਹ 200 ਜਾਂ 250 ਮਿਲਦਾ ਤਾਂ ਸਿਰਫ 3 ਟੱਕੇ ਲਾਉਣੇ ਨੇ, 0.5 ਤੋਂ ਪਹਿਲਾਂ ਮੂਹਰੇ ਲਾਈਨਾਂ ਜਿਹੜੀਆਂ ਆਪਣੇ ਟੱਕ ਹੁੰਦੇ ਆ, 3 ਟੱਕ ਲਗਾ ਸਕਦੇ ਆ, ਠੀਕ ਹੈ ਜੀ। ਬਾਕੀ ਹੋਰ ਜਾਣਕਾਰੀ ਲਈ ਆਪਣੇ ਭਰਾ ਆਪਾਂ ਨੂੰ ਫੋਨ ਕਰ ਸਕਦੇ ਨੇ, ਆਪਾਂ ਨੇ ਆਪਣਾ ਨੰਬਰ ਉੱਪਰ ਮੈਂਸ਼ਨ ਕੀਤਾ ਹੋਇਆ। ਆਪਣੀ ID ਖੋਲ੍ਹੋਗੇ ਜਦੋਂ, ਕਈ ਭਰਾ ਬਾਅਦ 'ਚ ਕਮੈਂਟ ਕਰਕੇ ਪੁੱਛਦੇ ਵੀਰੇ ਨੰਬਰ, ਜਿੱਥੇ ਵੀਰੇ ਆਪਣੀ ID ਖੁੱਲ੍ਹਦੀ ਆ ਉੱਥੇ ਉੱਪਰ ਹੀ ਆਪਣਾ ਨੰਬਰ ਖੁੱਲ੍ਹ ਜਾਂਦਾ ਨਾਲੇ। Bunty Khanian ਦੇ ਨਾਂ 'ਤੇ ਆਪਣੀ ਜਿਹੜੀ ID ਆ, ਜਦੋਂ ਉਹਨੂੰ ਓਪਨ ਕਰੋਗੇ ਉੱਥੇ ਨਾ ਆਪਣਾ ਕੰਟੈਕਟ ਨੰਬਰ ਦਿੱਤਾ ਹੋਇਆ, ਉੱਥੋਂ ਆਪਣਾ ਨੰਬਰ ਤੁਸੀਂ ਕੱਢ ਸਕਦੇ ਹੋ ਮੇਰੇ ਭਰਾ। ਕਈ ਵਾਰੀ ਮੈਸੇਜ ਥੋੜ੍ਹਾ ਬਹੁਤਾ ਲੇਟ ਹੋ ਜਾਂਦਾ ਦੇਖਣ ਨੂੰ, ਬਟ ਵੈਸੇ ਤਾਂ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਦਾ ਰੋਜ਼ ਦੀ ਰੋਜ਼ ਚੈੱਕ ਕਰਦਾ ਹੀ ਕਰਦਾ, ਸੁਬਾਹ ਚਾਹੇ ਸ਼ਾਮ ਨੂੰ ਜਦੋਂ ਫ੍ਰੀ ਹੁੰਦਾ ਇੱਕ ਵਾਰੀ ਕੀ ਕੀ ਕਮੈਂਟ ਆਏ ਨੇ ਆਪਣੇ ਭਰਾਵਾਂ ਦੇ, ਤੇ ਸੋਕੇ ਵਾਲੀ ਬਾਰੇ ਆਏ ਹੋਏ ਨੇ ਤੇ ਉਹ ਆਪਾਂ ਦੱਸਤੀ ਹੈ ਮੇਰੇ ਭਰਾ। ਦਵਾਈ ਵਰਤੋ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ, ਆਪਾਂ ਇਹੀ ਵਰਤਦੇ ਹਾਂ ਚੀਜ਼ਾਂ। ਤੇ ਜਿਹੜੇ ਭਰਾ ਟੀਕਾ ਲਗਾ ਸਕਦੇ ਨੇ ਉਹ ਟੀਕਾ ਸਭ ਤੋਂ ਬੈਸਟ ਆ, ਤੇ ਨਾਲ ਟੀਕਾ ਬੈਰੀਵਨ ਦਾ ਜ਼ਰੂਰ ਲਗਾ ਦਿਆ ਕਰੋ ਮੇਰੇ ਭਰਾ, ਜਿਹਨੂੰ ਕਬੂਤਰ ਕਮਜ਼ੋਰ ਲੱਗਦਾ, ਬਿਮਾਰੀ ਚਾਹੇ ਕੋਈ ਵੀ ਹੋਵੇ, ਸੁੱਕਦਾ ਜਾਂ ਕੁਛ ਵੀ ਆ, ਕਿਉਂਕਿ ਇਹ ਹੈਗਾ ਬੈਰੀਵਨ ਦਾ ਇੰਜੈਕਸ਼ਨ ਵੀਰੇ ਤਾਕਤ ਤੋਂ। ਜੇ ਕਬੂਤਰ ਦੇ ਅੰਦਰ ਤਾਕਤ ਆ ਤਾਂ ਕਬੂਤਰ ਬਿਮਾਰੀਆਂ ਨਾਲ ਲੜ ਸਕਦਾ, ਠੀਕ ਹੈ ਜੀ। ਇਹ ਗਰਦਨ ਘੁਮਾਉਣ ਵਾਲੀ ਬਿਮਾਰੀ ਤੱਕ ਨੂੰ ਵੀ ਠੀਕ ਕਰ ਦਿੰਦਾ ਬੈਰੀਵਨ ਦਾ ਇੰਜੈਕਸ਼ਨ ਵੀਰੇ।
ਸਭ ਤੋਂ ਬੈਸਟ ਚੀਜ਼ ਆ ਇਹ। ਤੇ ਬਾਕੀ ਚਲੋ ਆਪਾਂ ਬਣਾਉਂਦੇ ਆ ਵੀਡੀਓ ਰੋਜ਼ ਦੀ ਤਰ੍ਹਾਂ। ਇਹ ਬੱਚੇ ਐਂ ਤਾਂ ਬੈਠੇ ਆ, ਰਾਤ ਦੇ ਜਾਲ 'ਚ ਖੁੱਲ੍ਹੇ ਸੀਗੇ, ਸੁੱਤੇ ਨਹੀਂ ਹੋਣੇ ਤੇ ਹੁਣ ਰੈਸਟ ਕਰ ਰਹੇ ਨੇ ਇਹ। ਮੁੰਡਾ ਕੱਲ੍ਹ ਜਾਲ 'ਚ ਖੁੱਲ੍ਹੇ ਛੱਡ ਗਿਆ, ਮੈਂ ਡਿਊਟੀ ਚੱਲਦੀ ਆ 10 ਵਜੇ ਤੱਕ ਰਾਤ ਨੂੰ, ਆ ਕੇ ਫਿਰ ਦੇਖੇ ਨਹੀਂ ਗੇ। ਤੇ ਹੁਣ ਚੜ੍ਹਿਆ ਸੀ, ਜਾਲ ਦੇ ਵਿੱਚ ਖੁੱਲ੍ਹੇ ਫਿਰਦੇ ਸੀਗੇ, ਹੁਣ ਅੰਦਰ ਕਰੇ ਆ ਮੈਂ। ਹੁਣ ਇਹਨਾਂ ਨੂੰ ਧੁੱਪਾਂ 'ਚ ਜਾਲ ਦੇ ਵਿੱਚ ਟੰਗਾਂਗੇ। ਗਜਾਉਣ ਦੀ ਵਿਧੀ ਜਿਵੇਂ ਆਪਾਂ ਤੁਹਾਨੂੰ ਦੱਸੀ ਹੋਈ ਆ, ਉੱਦਾਂ ਹੀ ਗਜਾਵਾਂਗੇ ਤੇ ਜਾਲਾਂ 'ਚ ਇਹਨਾਂ ਨੂੰ ਧੁੱਪ ਲਵਾਉਣ ਲਈ ਵਾੜ ਦਾਂਗੇ ਹੁਣ ਆਪਾਂ, ਠੀਕ ਹੈ ਜੀ। ਤੇ ਹੋਰ ਜੋ ਵੀ ਕੋਈ ਜਾਣਕਾਰੀ ਲੈਣੀ ਹੁੰਦੀ ਹੈ ਮੇਰੇ ਭਰਾ, ਫੋਨ ਕਰ ਸਕਦੇ ਹੋ। ਤੇ ਆਪਣੇ ਚੈਨਲ ਨਾਲ ਜੁੜੇ ਰਹੋ। ਆਪਣੇ ਚੈਨਲ ਨਾਲ ਜਿੰਨੇ ਵੀ ਭਰਾ ਜੁੜੇ ਨੇ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਮੇਰੇ ਭਰਾ। ਜਿਹੜੇ ਦਵਾਈਆਂ ਵਰਤਦੇ ਨੇ ਆਪਣੀਆਂ, ਉਹ ਵੀ ਕਮੈਂਟ ਕਰਕੇ ਦੱਸਿਆ ਕਰੋ ਵੀ ਵਰਤੀ ਆਪਾਂ, ਕੀ ਰਿਜ਼ਲਟ ਆਇਆ ਕੀ ਨਹੀਂ, ਤਾਂ ਜੋ ਆਪਣੇ ਸਾਰੇ ਭਰਾਵਾਂ ਦਾ ਫਾਇਦਾ ਹੋ ਸਕੇ। ਤੇ ਇੱਕ ਦੋ ਵੀਰਾਂ ਨੇ ਆਪਾਂ ਨੂੰ ਕਮੈਂਟ ਵੀ ਵਿੱਚ ਮਜ਼ਾਕ ਵਾਲੇ ਕੀਤੇ ਹੋਏ ਨੇ, ਤੇ ਚਲੋ ਕੋਈ ਨਹੀਂ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਭਰਾਵਾਂ ਦਾ, ਠੀਕ ਹੈ ਜੀ। ਹੁਣ ਕਰਦੇ ਹਾਂ ਜੀ ਆਪਾਂ ਪਹਿਲਾਂ ਸਭ ਤੋਂ ਖੁੱਡਿਆਂ ਦੇ ਵਿੱਚ ਪਾਣੀ ਦੀ ਸਟਾਰਟਿੰਗ। ਪਹਿਲਾਂ ਸਵੇਰੇ ਉੱਠਦੇ ਸਾਰ ਹੁਣ ਇਹਨਾਂ ਨੂੰ ਪਾਣੀ ਚੇਂਜ ਕਰਾਂਗੇ ਆਪਾਂ ਸਾਰਿਆਂ ਦਾ। ਬੱਚਾ ਤਾਂ ਨਹੀਂ ਕੱਢਿਆ ਨੇ ਕੋਈ? ਨਹੀਂ, ਹਲੇ ਆਂਡਿਆਂ ਤੇ ਹੀ ਆ ਇਹ। ਤੇ ਜੋੜੇ ਆਪਾਂ ਤੋੜੀ ਜਾਂਦੇ ਮੇਰੇ ਭਰਾ, ਜਿੱਦਾਂ ਜਿੱਦਾਂ ਬੱਚੇ ਪਲੀ ਜਾਂਦੇ ਉਦਾਂ ਦਾ ਆਪਾਂ ਜੋੜੇ ਤੋੜੀ ਜਾਂਦੇ ਆ, ਠੀਕ ਹੈ ਜੀ। ਤੇ ਇੱਧਰ ਬੈਠੇ ਆ ਆਪਣੇ ਕਬੂਤਰ ਜਿਹੜੇ ਜੋੜੇ ਤੋੜਤੇ ਆਪਾਂ, ਠੀਕ ਹੈ ਜੀ। ਤੇ ਆਪਣੇ ਕਈ ਭਰਾ ਸੇਲ ਲਈ ਪੁੱਛਦੇ ਨੇ ਕਬੂਤਰ ਸੇਲ ਲਈ। ਸੇਲ ਬਾਈ ਕਬੂਤਰ ਜਿਹਨੇ ਲੈਣੇ ਆ ਭਰਾਵੋ, 25,000 ਤੋਂ ਘੱਟ ਨਹੀਂ ਹੈਗਾ ਜੋੜਾ ਆਪਣੇ ਕੋਲ। ਤੇ ਜਿਹੜੇ ਭਰਾ ਲੈ ਸਕਦੇ ਆ ਉਹੀ ਮੇਰੇ ਭਰਾ ਫੋਨ ਕਰਨ ਆਪਾਂ ਨੂੰ, ਠੀਕ ਹੈ ਜੀ। ਆਪਣਾ ਫਿਕਸ ਰੇਟ ਆ 25,000 ਰੁਪਏ ਜੋੜੀ ਦਾ, ਠੀਕ ਹੈ ਜੀ। ਤੇ ਆਪਣੇ ਕੋਲ ਕਬੂਤਰ ਆਏ ਨੇ ਬਾਈ ਰਾਜਾ ਸੁਨਿਆਰਾ ਜੀ, ਆਪਣੇ ਉਸਤਾਦ, ਉਹਨਾਂ ਕੋਲੋਂ, ਠੀਕ ਹੈ ਜੀ। ਬਾਕੀ ਤੁਸੀਂ ਉਹਨਾਂ ਦਾ ਨੰਬਰ ਚਾਹੀਦਾ, ਉਹਨਾਂ ਨਾਲ ਵੀ ਗੱਲਬਾਤ ਕਰ ਸਕਦੇ ਹੋ। ਤੇ ਜੋ ਵੀ ਆ ਬਾਕੀ ਆ ਬੱਚੇ ਤੁਹਾਡੇ ਸਾਹਮਣੇ ਬੈਠੇ ਆ। ਕਈ ਭਰਾ ਆਪਣੇ ਪੁੱਛਦੇ ਆ ਬੱਚੇ, ਬੱਚੇ ਨਹੀਂ ਬਾਈ ਆਪਾਂ ਸੇਲ ਕਰਦੇ। ਕਈ ਭਰਾ ਪੁੱਛਦੇ ਆ ਵੀ ਬੱਚੇ, ਬਾਈ ਬੱਚੇ ਨਹੀਂ ਸੇਲ ਕਰਦੇ ਆਪਾਂ। ਜਦੋਂ ਇਹ ਬਾਜ਼ੀਆਂ ਦਾ ਦੌਰ ਲੰਘ ਜਾਂਦਾ, ਉਹ ਤੋਂ ਬਾਅਦ ਸੇਲ ਕਰਦੇ ਆ ਜੀ ਬੱਚੇ ਆਪਾਂ। ਜਿੱਦਾਂ ਹੁਣ ਇਹ ਸਟਾਰਟਿੰਗ ਕੀਤੀ ਆ, ਬਾਜ਼ੀਆਂ ਛੱਡਾਂਗੇ, ਜਿਹੜੇ ਬਚ ਗਏ ਉਹ ਕਰ ਦਾਂਗੇ ਆਪਾਂ ਸੇਲ, ਤੇ ਅਦਰਵਾਈਜ਼ ਨਹੀਂ ਕਰਦੇ ਹੈਗੇ ਆਪਾਂ ਛੋਟੇ ਬੱਚੇ। ਇੱਧਰ ਆਪਣੇ ਜੋੜੇ ਨੇ, ਤੁਹਾਨੂੰ ਪਤਾ ਹੀ ਆ, ਤੁਸੀਂ ਦੇਖੇ ਆ ਸਭ ਨੇ, ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਨੇ ਮੇਰੇ ਭਰਾ।
ਠੀਕ ਹੈ ਜੀ, ਇੱਧਰ ਹੁਣ ਪਾਣੀ ਵਗੈਰਾ ਰੱਖਾਂਗੇ। ਤੇ ਇੱਧਰ ਆਪਾਂ ਕੁਝ ਬੱਚੇ ਗਜਾ ਕੇ ਵੱਡੇ ਇੱਧਰ ਕਰਤੇ ਆ। ਠੀਕ ਹੈ ਜੀ, ਤੇ ਆ ਬੈਠੇ ਆ, ਤੁਸੀਂ ਦੇਖ ਸਕਦੇ ਹੋ ਵਿੱਚ ਵੱਡੀਆਂ ਮਦੀਨਾ ਨੇ ਜੋੜੇ ਤੋੜ ਕੇ, ਤੇ ਬਾਕੀ ਵਿੱਚ ਬੱਚੇ ਬੈਠੇ ਆ। ਠੀਕ ਹੈ ਜੀ। ਲਓ ਜੀ, ਇਹ ਵੱਡੀਆਂ ਮਦੀਨਾ ਔਰ ਬੱਚੇ ਨੇ ਜਿਹੜੇ ਗਜਾ ਕੇ ਇੱਧਰ ਆਪਾਂ ਬੰਦ ਕਰਤੇ, ਜਿਨ੍ਹਾਂ ਦੀਆਂ 20-20 ਉਡਾਰਾਂ ਹੋ ਗਈਆਂ ਨੇ, 15-15, ਤੇ ਜ਼ਿਆਦਾ ਭੈੜੇ ਉੜਨ ਲੱਗ ਗਏ ਸੀ। ਮੌਸਮ ਖਰਾਬ ਹੋ ਜਾਂਦਾ ਬਈ, ਪਤਾ ਨਹੀਂ ਲੱਗਦਾ। ਤਿੰਨ ਬੱਚੇ ਪਹਿਲਾਂ ਖੋ ਚੁੱਕੇ ਆ ਆਪਾਂ ਆਪਣੇ ਬਹੁਤ ਚੰਗੇ, ਤੇ ਇਸ ਲਈ ਆਪਾਂ ਨੇ ਹੁਣ ਇਹ ਜ਼ਿਆਦਾ ਉਡਾਰਾਂ ਨਹੀਂ ਕਰਾਈਆਂ। ਪਹਿਲਾਂ ਸਲਾਹ ਸੀ 2-2 ਮਹੀਨੇ ਉਡਾਵਾਂਗੇ, ਪਰ 15 ਕੁ ਦਿਨ, 15, 20-20 ਉਡਾਰੀਆਂ ਵਿੱਚ ਬੱਚਿਆਂ ਦੀਆਂ ਹੋਈਆਂ ਨੇ, ਤੇ ਵਿੱਚ ਕੋਈ 10 ਕੁ ਉਡਾਰੀਆਂ ਵਾਲੇ ਹੀ ਨੇ ਬੱਚੇ ਮਸੀਂ, ਪਰ ਮਜਬੂਰਨ ਬੰਦ ਕਰਨੇ ਪੈ ਗਏ। ਲਗੜ ਵੀ ਪੈਣ ਲੱਗ ਗਿਆ ਤੇ ਬੱਦਲ ਮੌਸਮ ਵੀ ਖਰਾਬ ਹੋ ਜਾਂਦਾ। ਤੇ ਓਕੇ ਜੀ, ਧੰਨਵਾਦ ਆ ਮੇਰੇ ਸਾਰੇ ਭਰਾਵਾਂ ਦਾ ਦਿਲੋਂ। ਤੇ ਹੁਣ ਕਰਦੇ ਹਾਂ ਜੀ ਆਪਾਂ ਇਹਨਾਂ ਦਾ ਪਾਣੀ ਖੁੱਡਿਆਂ ਦੇ ਵਿੱਚ ਚੇਂਜ, ਫੀਡਰਾਂ 'ਚ, ਸਾਰਿਆਂ 'ਚ, ਤੇ ਫਿਰ ਪਾਵਾਂਗੇ ਦਾਣਾ। ਦਾਣਾ ਵੀ ਆਪਾਂ ਵੀਡੀਓ 'ਚ ਦੱਸਿਆ ਕੀ ਕੀ ਪਾਉਂਦੇ ਆ, ਬਾਕੀ ਜੋ ਸਰਦੀਆਂ ਦਾ ਦਾਣਾ ਹੋਊਗਾ ਉਹ ਵੀ ਤੁਹਾਨੂੰ ਦੱਸਾਂਗੇ। ਠੀਕ ਹੈ ਜੀ, ਓਕੇ, ਧੰਨਵਾਦ ਆ ਜੀ ਸਾਰੇ ਭਰਾਵਾਂ ਦਾ।